ਖੁਸ਼ੀ, ਤੈਨੂੰ ਦਲੀਆ ਜਾਂ ਖਿਚੜੀ ਬਣਾ ਦਾਂ ਪੁੱਤ? ਹੈਂ?
ਮੰਮਾ, ਮੇਰਾ ਕੁਛ ਖਾਣ ਨੂੰ ਜੀ ਕਰਦਾ, ਮੈਂ ਕੁਛ ਨਹੀਂ ਖਾਣਾ, ਤੁਸੀਂ ਉੱਠ ਕੇ ਨਾ ਜਾਈਓ।
ਠੀਕ ਹੈ ਪੁੱਤ, ਲੈ ਮੈਂ ਤੇਰੇ ਪੱਟੀਆਂ ਧਰ ਦਣੀ ਆਂ, ਮੱਥਾ ਬਾਹਲਾ ਤਪੀ ਜਾਂਦਾ। ਕੋਈ ਨਹੀਂ, ਐਂ ਤਾਂ ਐਂ ਕਰ ਲੈ ਸੀ। ਇੱਥੇ ਪੈ ਜਾ, ਇੱਥੇ ਧਰ ਦਣੀ ਆ ਇੱਥੇ। ਜਾਂਦੀ ਨਹੀਂ ਮੈਂ ਉੱਠ ਕੇ ਪੁੱਤ। ਹੁਣ ਕੀ ਕਰਾਂ ਜੀ, ਇਹਨੂੰ ਤਾਂ ਜਮੀ ਫਰਕ ਨਹੀਂ ਪਿਆ ਖੁਸ਼ੀ ਨੂੰ ਤਾਂ।
ਆਪਾਂ ਪਹਿਲਾਂ ਵੀ ਚਾਰ ਪੰਜ ਡਾਕਟਰ ਦਿਖਾਤਾ, ਆਪਾਂ ਨਾ ਪੁੱਛਦਾ ਮੈਂ ਕਿਸੇ ਨੂੰ, ਕੋਈ ਵਧੀਆ ਡਾਕਟਰ ਮਿਲਦਾ ਹੋਇਆ ਕੋਈ ਬਾਹਰ, ਆਪਾਂ ਦਿਖਾ ਆਵਾਂਗੇ।
ਮੈਨੂੰ ਤਾਂ ਕਦੇ ਕਦੇ ਐਂ ਵਹਿਮ ਹੋ ਜਾਂਦਾ, ਕਿਸੇ ਨੇ ਕੁਛ ਕਰਾ ਤਾਂ ਨਹੀਂ ਦਿੱਤਾ ਜੀ ਕੁੜੀ ਨੂੰ, ਦਵਾਈ ਹੋਈ ਨਹੀਂ ਲੱਗਦੀ।
ਉਹ ਵਹਿਮ ਭਰਮਾਂ ਚ ਕੀ ਰੱਖਿਆਗਾ, ਨਹੀਂ ਲੱਗਦਾ, ਕੋਈ ਨਹੀਂ ਕੁਛ ਹੁੰਦਾ।
ਕਿਸੇ ਬਾਬੇ ਕੋਲੇ ਮੈਂ ਤਾਂ ਕਹਿੰਦੀ ਸੀ ਪੁੱਛ ਆਉਂਦੀ ਮੈਂ।
ਨਾ ਨਾ, ਇਹ ਜਿਹੇ ਵਹਿਮ ਭਰਮ ਨਾਲ ਥੋੜੀ ਪੈਣਾ ਆਪਾਂ। ਆਪਾਂ ਡਾਕਟਰ ਕੋਲ ਲੈ ਕੇ ਚੱਲਦੇ ਹਾਂ।
ਆਹ ਦੇਖੋ ਕਿੰਨੀਆਂ ਦਵਾਈਆਂ ਲਿਆਂਦੀਆਂ ਮੈਂ ਤਾਂ, ਤੇ ਭੋਰਾ ਵੀ ਫਰਕ ਨਹੀਂ ਪੈਂਦਾ।
ਕਈ ਵਾਰ ਇਹ ਹੁੰਦਾ ਦਵਾਈ ਨਹੀਂ ਲੱਗਦੀ ਡਾਕਟਰ ਦੀ ਕਿਸੇ ਦੀ।
ਚਲੋ ਜੀ, ਫਿਰ ਤੁਸੀਂ ਪੁੱਛ ਲਓ, ਕਿਸੇ ਚੰਗੇ ਡਾਕਟਰ ਦੇ ਲੈ ਜਾਂਦੇ ਆਪਾਂ।
ਚਲੋ ਮੈਂ ਪੁੱਛਦਾ ਫੋਨ ਕਰਕੇ।
ਠੀਕ ਹੈ ਜੀ।
ਹੈਲੋ, ਨਹੀਂ ਅੱਜ ਤਾਂ ਨਹੀਂ ਆਇਆ ਜਾਣਾ ਯਾਰ, ਉਹ ਗੁੜੀਆ ਬਾਹਲੀ ਬਿਮਾਰ ਆ ਗਿਆ। ਅੱਛਾ, ਉਹ ਡਾਕਟਰ ਦੇ ਮੈਂ ਚਾਰ ਪੰਜ ਪਹਿਲਾਂ ਡਾਕਟਰ ਦਵਾਤੀ ਦਵਾਈ ਮੈਂ, ਵਧੀਆ ਡਾਕਟਰ ਆ ਉਹ। ਹਾਂ ਹਾਂ, ਮੈਂ ਉੱਥੇ ਲੈ ਕੇ ਆਉਣਾ ਫਿਰ ਯਾਰ। ਠੀਕ ਹੈ, ਤੇਰਾ ਕੰਮ ਕੱਲ ਨੂੰ ਕਰੂੰ ਮੈਂ।
ਹਾਂਜੀ ਦੀਦੀ, ਆ ਜਾਓ। ਹਾਂਜੀ, ਆ ਜਾਓ।
ਕੀ ਗੱਲ ਹੋ ਗਈ? ਆਹ ਕੁੜੀ ਕਿਵੇਂ ਪਈ ਆ ਮੰਜੇ ਤੇ?
ਦੀਦੀ, ਅੰਦਰ ਨਾ ਕਈ ਦਿਨ ਹੋ ਗਏ, ਬੁਖਾਰ ਹੀ ਨਹੀਂ ਉਤਰਦਾ ਮੇਰੀ ਤਾਂ ਕੁੜੀ ਨੂੰ।
ਅੱਛਾ।
ਹਾਂਜੀ, ਆਹ ਦੇਖੋ ਦਵਾਈਆਂ ਦੇ ਢੇਰ ਲਾਤੇ, ਮੈਂ ਤਾਂ ਚਾਰ ਪੰਜ ਡਾਕਟਰ ਬਦਲ। ਹਾਂਜੀ, ਦਵਾਈ ਹੀ ਨਹੀਂ ਲੱਗਦੀ। ਬਹਿ ਜਾ ਭੈਣੇ।
ਪੁੱਤ, ਕੀ ਹੋ ਗਿਆ ਖੁਸ਼ੀ?
ਤਾਂ ਬੁਖਾਰ ਚੜਿਆ ਪਿਆ ਕੁੜੇ
ਹੋਰ, ਬੁਖਾਰ ਹੀ ਨਹੀਂ ਉਤਰਦਾ।
ਫਰਕ ਨਹੀਂ ਪਿਆ ਦੀਦੀ ਦਵਾਈਆਂ ਨਾਲ?
ਨਾ, ਫਰਕ ਨਹੀਂ। ਇੱਥੇ ਬਹਿ ਜਾ ਦੀਦੀ, ਕੋਈ ਨਹੀਂ, ਮੈਂ ਆਹ ਦਵਾਈ ਚੱਕ ਲੈਣੀ ਆ। ਇੱਥੇ ਧਰ ਦਨੀ ਆ।
ਫਿਰ ਥੋੜਾ ਥੋੜਾ ਪਵਾ ਲੈਂਦੀ ਕਿਤੇ।
ਬਸ ਦੀਦੀ, ਮੈਂ ਤਾਂ ਦਵਾਈਆਂ ਹੀ ਦਵਾਈ ਜਾਂਦੀ।
ਥੋੜਾ ਥੋੜਾ ਪਵਾ ਲੈ ਕਿਸੇ ਬਾਬੇ ਕੋਲੋਂ ਵੀ ਪਤਾ ਕਰ।
ਅਸੀਂ ਤਾਂ ਦੀਦੀ ਡਾਕਟਰ ਕੋਲ ਹੀ ਜਾਂਦੇ ਆ, ਕਦੇ ਗਏ ਆਏ ਨਹੀਂ ਹੈਗੇ।
ਬੰਦੇ ਨਹੀਂ ਮੰਨਦੇ ਹੁੰਦੇ।
ਹਾਂ, ਇਹ ਤਾਂ ਹੈ।
ਵੀਰ ਜੀਆਂ ਨੇ ਜਾਣਾ ਹੋਊਗਾ ਡਿਊਟੀ ਤੇ, ਹਨਾ?
ਹਾਂ, ਡਿਊਟੀ ਤੇ ਜਾਣਾ ਹੈ। ਤੁਸੀਂ ਜਾ ਵੜੋ ਜੀ, ਕੋਈ ਨਹੀਂ।
ਤੁਸੀਂ ਵਗ ਜਾਓ ਵੀਰ ਜੀ, ਅਸੀਂ ਹੈਗੇ ਆ, ਕੋਈ ਗੱਲ ਨਹੀਂ।
ਚਲੋ ਮੈਂ ਜਾਨਾ।
ਠੀਕ ਹੈ ਜੀ।
ਅਸੀਂ ਕੋਲ ਹੀ ਆ ਦੀਦੀ ਦੇ, ਕੋਈ ਨਹੀਂ।
ਮੈਨੂੰ ਫੋਨ ਕਰ ਦਿਓ ਡਾਕਟਰ ਜਾਣਾ ਹੋਇਆ।
ਠੀਕ ਹੈ।
ਕੋਈ ਗੱਲ ਨਹੀਂ।
ਸਾਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਇੰਨੀ ਬਿਮਾਰ ਹੈ।
ਅਸੀਂ ਤਾਂ ਦੀਦੀ ਤੁਹਾਨੂੰ ਐਂ ਕਹਿਣੇ ਆ, ਚੱਲ ਵੀਰ ਜੀ ਤਾਂ ਹੁਣ ਗਏ।
ਹਾਂ।
ਦੀਦੀ, ਮੈਂ ਤਾਂ ਐਂ ਕਹਿੰਦੀ ਸੀ।
ਹਾਂਜੀ।
ਮੈਂ ਕਿਹਾ ਹੁਣ ਵੀਰ ਜੀ ਤਾਂ ਚੱਲ ਵਗ ਗਏ।
ਹਾਂਜੀ।
ਪਹਿਲਾਂ ਤਾਂ ਸਾਨੂੰ ਵੀ ਐਂ ਡਰ ਲੱਗਦਾ ਵੀ ਭੈਣੇ ਤੇਰੇ ਨਾਲ ਨਾਲ ਕਿਤੇ ਸਾਡੀ ਵੀ ਨਾ ਗੁੱਤ ਪੱਟੀ ਜਾਵੇ। ਤੇ ਵੀ ਜਿਹੜਾ ਆਪਣੇ ਮਾਨਸਾ ਸਮੀਰੀ ਬਾਬਾ ਨੀ?
ਹਾਂ ਭੈਣੇ, ਸੁਣਿਆ ਤਾਂ ਮੈਂ ਹੈਗਾ ਗਾ।
ਹਾਂ, ਤੇ ਉਹ ਤਾਂ ਬਾਹਲੀ ਸ਼ਕਤੀ ਵਾਲਾ, ਉਹ ਤਾਂ ਮਿੰਟ 'ਚ ਠੀਕ ਕਰ ਦਿੰਦਾ ਵੱਡੀਆਂ ਵੱਡੀਆਂ ਬਿਮਾਰੀਆਂ। ਤੇ ਲੈ ਤੇਰੀ ਕੁੜੀ ਨੂੰ ਤਾਂ ਬੁਖਾਰ ਹੀ ਆ ਇਕੱਲਾ।
ਤੁਸੀਂ ਜਾਂਦੇ ਹੋ ਉਹਦੇ ਕੋਲੇ? ਪਰਤਿਆਇਆ ਹੋਇਆ?
ਮੈਂ ਇੱਕ ਅੱਧੀ ਵਾਰੀ ਮੈਂ ਵੀ ਗਈ ਹਾਂ।
ਤੁਸੀਂ ਵੀ ਗਏ ਹੋ? ਅੱਛਾ।
ਹਾਂ, ਅਸੀਂ ਤਾਂ ਪਰਤਿਆਇਆ।
ਜਮਾਂ ਗੱਲ ਸੱਚੀ ਆ।
ਵੱਡੀਆਂ ਵੱਡੀਆਂ ਬਿਮਾਰੀਆਂ ਠੀਕ ਹੋ ਜਾਂਦੀਆਂ ਉੱਥੇ ਤਾਂ।
ਭੈਣੇ, ਮੈਨੂੰ ਡਰ ਜਾ ਲੱਗਦਾ ਕਿਤੇ ਮੈਂ ਬਾਬੇ ਕੋਲੇ ਲੈ ਜਾਂ, ਬਾਬਾ ਨਾ ਐਂ ਕਰਦੇ ਨੇ 5-5 ਹਜ਼ਾਰ ਮੰਗ ਕੇ ਖੜ ਜਾਂਦੇ ਆ, ਸਾਡੇ ਤੇ ਇੰਨੀ ਪਹੁੰਚ ਨਹੀਂ ਹੈਗੀ।
ਨਹੀਂ, ਆਏਂ ਨਹੀਂ ਕੁਛ ਨਹੀਂ ਹੁੰਦਾ।
ਅਸੀਂ ਤਾਂ ਗਰੀਬ ਬੰਦੇ ਆ।
ਮੇਰੀ ਗੱਲ ਸੁਣ। ਤੂੰ ਮੇਰੀ ਗੱਲ ਸੁਣ, ਬੱਚੇ ਉੱਤੋਂ ਦੀ 5000 ਹੈ ਕੋਈ? ਬੱਚਿਆਂ ਪਿੱਛੇ ਤਾਂ ਆਪਾਂ ਸਾਰਾ ਦਿਨ ਫਿਰਦੇ ਆ ਮੱਥਾ ਮਾਰਦੇ, ਤੇ ਨਾਲ ਹੀ ਹੁਣ ਤੂੰ ਵੀਰ ਜੀ ਨੂੰ ਨਾ ਦੱਸੀ, ਆਪਾਂ ਆਪ ਹੀ ਲੈ ਜਾਂਦੇ।
ਉਹ ਤਾਂ ਜਮਾ ਨਹੀਂ ਮੰਨਦਾ, ਉਹ ਤਾਂ ਗੁਰੂ ਘਰ ਜਾਂਦਾ, ਮੈਨੂੰ ਗਾਲਾਂ ਕੱਢੂ ਵੀ ਤੇਰੇ ਨੂੰ ਕੌਣ ਉਂਗਲਾਂ ਲਾ ਕੇ ਗਿਆ, ਜਦੋਂ ਤੈਨੂੰ ਮੈਂ ਕਿਹਾ ਸੀ ਵੀ ਡਾਕਟਰ ਦੇ ਚੱਲਾਂਗੇ ਸਿਆਣਿਆਂ ਕੋਲੇ, ਕਿਤੇ ਜਵਾਕ ਲੋਟ ਹੁੰਦੇ ਹੁੰਦੇ ਨੇ।
ਪਰ ਮੇਰੀ ਗੱਲ ਤਾਂ ਸੁਣ, ਆਪਾਂ ਕਿਹੜਾ ਦੱਸਣਾ? ਆਪਾਂ ਐਂ ਕਰਦੇ ਆ, ਵੀਰ ਜੀ ਤਾਂ ਸ਼ਾਮ ਨੂੰ ਆਉਣਗੇ ਹੁਣ।
ਹਾਂ।
ਤੇ ਤੁਸੀਂ ਕਹਿ ਦਿਓ ਇੱਕ ਅੱਧੀ ਵਾਰੀ ਫੋਨ ਕਰਕੇ ਵੀ ਹੁਣ ਤਾਂ ਖੁਸ਼ੀ ਠੀਕ ਹੈ, ਤੇ ਆਪਾਂ ਵਗ ਜਾਂਦੇ ਹਾਂ, ਆਟੋ ਲੈ ਕੇ।
ਚੱਲ ਵੜਦੇ ਆ।
ਹਨਾ? ਆਟੋ 'ਚ ਕਿਹੜਾ ਕਿਸੇ ਨੂੰ ਪਤਾ ਲੱਗਣਾ।
ਹਾਂ ਚੱਲ, ਪਤਾ ਨਾ ਲੱਗ ਜੇ ਭੈਣ ਬਣ ਕੇ, ਗੱਲ ਨਾ ਕਰਿਓ ਚੰਗਾ, ਮੇਰੇ ਤਾਂ ਉਹ ਗੁੱਤ ਨਹੀਂ ਪੱਟ ਦੂਗਾ।
ਨਾ ਨਾ, ਗੱਲ ਨਾ ਗੱਲ, ਜੇ ਅਸੀਂ ਗੱਲ ਕਰਨੀ ਹੁੰਦੀ ਤੈਨੂੰ ਦੱਸ ਕਾਹਤੋਂ ਪਾਉਂਦੇ?
ਹਾਂ ਵੀ ਕਦੇ ਵੀ ਭੈਣ ਬਣ ਕੇ ਚੱਲ ਜੇ ਵਿਚਾਰਾ ਸਮੀਰੀ ਬਾਬਾ ਇੰਨੀ ਕਰਨੀ ਵਾਲਾ ਹੈ, ਮੇਰੀ ਕੁੜੀ ਠੀਕ ਹੋ ਜੂਗੀ, ਏਦੂ ਉੱਤੋਂ ਦੀ ਕੀ ਹੈ,
ਸਾਨੂੰ ਤਾਂ ਜਵਾਖੜੀ ਦਾ ਆਉਂਦਾ ਹੈ।
ਨਾ ਨਾ, ਆਪਾਂ ਫਿਰ ਚੱਲ ਹੁਣ ਮੇਰੀ ਗੱਲ ਸੁਣ, ਆਪਾਂ ਵਗ ਹੀ ਜਾਂਦੇ ਹਾਂ, ਫੇਰ ਕਵੇਲਾ ਕਾਹਨੂੰ ਕਰਨਾ।
ਡਾਕਟਰਾਂ ਨੂੰ ਵੀ ਤਾਂ ਪੈਸੇ ਲਾਈ ਜਾਂਦੀ ਆ ਮੈਂ। ਹਾਂ
ਫਿਰ ਆਪਾਂ ਚੱਲਦੇ, ਨਾਲੇ ਹੁਣ ਬਾਬਾ ਬੈਠਾ ਹੋਊ।
ਚੱਲ ਵੜਦੇ ਆ। ਆਟੋ ਹੈਗਾ ਆਪਣੀ ਗਲੀ 'ਚ, ਦੇਖ ਕੇ ਆਟੋ ਜਾਂ ਦੇਖ ਲੈ ਫਿਰ ਚੱਲ।
ਆਟੋ ਤਾਂ ਮੈਂ ਦੇਖ ਲੈਂਦੀ ਐ, ਐਡੀ ਕਿੱਡੀ ਕੁ ਵੱਡੀ ਗੱਲ ਲਾ, ਅਸੀਂ ਤੇਰੀਆਂ ਭੈਣਾਂ ਐ ਤੇ ਵੀ ਤੇਰੇ ਨਾਲ ਖੜਾਂਗੇ।
ਹਾਂ ਚੱਲ ਭੈਣੇ, ਮੈਨੂੰ ਲੈ ਚੱਲੋ।
ਹਨਾ? ਹਾਂ ਠੀਕ ਹੈ, ਚੱਲ ਤੂੰ ਕਰ ਤਿਆਰੀ, ਅਸੀਂ ਆਟੋ ਦੇਖ।
ਚੰਗਾ ਲੈ ਪੁੱਤ, ਆਹ ਲੈ ਖਾ ਲੈ, ਮੂੰਹ ਮਿੱਠਾ ਹੋ ਜਾਊਗਾ, ਦਵਾਈਆਂ ਨਾਲ ਮੂੰਹ ਕੌੜਾ ਹੋਇਆ ਪਿਆ ਹੈਗਾ। ਖਾ ਲੈ, ਇਹ ਮਿੱਠਾ ਜਿਹਾ ਹੋ ਜਾਊਗਾ ਮਾੜਾ ਜਿਹਾ, ਮੂੰਹ ਕੌੜਾ ਕੌੜਾ ਹੋ ਜਾਂਦਾ।
ਹਾਂ ਬੀਬੀ, ਕਿਵੇਂ ਆਈ ਆ?
ਬਾਬਾ ਜੀ, ਮੇਰਾ ਸਰੀਰ ਨਹੀਂ ਠੀਕ ਰਹਿੰਦਾ ਜੀ, ਲੱਤਾਂ ਬਾਹਾਂ ਟੁੱਟਦੀਆਂ ਗੀਆਂ, ਸਿਰ ਦਰਦ ਹੁੰਦਾ ਰਹਿੰਦਾ ਜੀ।
ਰਾਤ ਨੂੰ ਦਬਾਅ ਵੀ ਆਉਂਦੇ ਨੇ?
ਹਾਂ ਬਾਬਾ ਜੀ, ਆਉਂਦੇ ਜੀ ਦਵਾ ਵੀ।
ਪੁੱਠੇ ਸਿੱਧੇ ਸੁਪਨੇ ਆਉਂਦੇ ਨੇ?
ਹਾਂ ਬਾਬਾ ਜੀ, ਆਉਂਦੇ ਜੀ।
ਸ਼ਨੀਵਾਰ ਨੂੰ ਕਿੱਥੇ ਜਾ ਕੇ ਆਈ ਸੀ?
ਕੋਈ ਸ਼ਨੀਵਾਰ ਨੂੰ ਕੋਈ ਬੁੜੀ ਲੈ ਗਈ ਸੀ, ਕਿਤੇ ਜਾ ਕੇ ਆਈ ਸੀ ਕਿਸੇ ਨਾਲ।
ਉਹਨਾਂ ਦੇ ਘਰੇ ਗਈ ਸੀ ਨਾ ਤੂੰ ਮੁਖਤਿਆਰੇ ਕੇ? ਗੁਲਗੁਲੇ ਖਵਾਏ ਉਹਨੇ ਤੈਨੂੰ?
ਹਾਂ ਬਾਬਾ ਜੀ, ਖਵਾਏ ਸੀ।
ਗੁਲਗੁਲੇ ਖਾ ਕੇ ਆਈ ਆ ਤੂੰ, ਉਦੋਂ ਬਾਅਦ ਢਿੱਲੀ ਪਈਆਂ?
ਹਾਂ ਬਾਬਾ ਜੀ, ਖਵਾਏ ਸੀ, ਗੁਲਗੁਲੇ ਖਾਧੇ ਸੀ ਜੀ, ਮੈਂ ਥੰਮ ਲਾਇਆ ਹੋਊ ਤਾਂ।
ਹਾਂ, ਤਵੀਤ ਕਰਕੇ ਦੇ ਦਿੰਨਾ, 10 ਦਿਨਾਂ ਨੂੰ ਆ ਜੀ, ਫਰਕ ਪੈ ਜੂਗਾ।
ਠੀਕ ਹੈ ਬਾਬਾ।
ਕੇ ਹਲਾ ਜਾ। ਜਿਉਂਦੇ ਰਹੋ ਭਗਤ, ਜਿਉਂਦੇ ਰਹੋ, ਜਿਉਂਦੇ ਰਹੋ।
ਜੈ ਬਾਬਾ।
ਬਹਿ ਜਾਓ ਬੱਚੋ, ਬਹਿ ਜਾਓ। ਹਾਂ ਜੀ ਬੱਚਾ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਤਾਂ ਮਾਨਸਾ ਤੋਂ ਆਏ ਹਾਂ ਬਾਬਾ।
ਖੋਖਰ ਕੋਲੋਂ ਆਏ ਹੋ?
ਹਾਂ, ਖੋਖਰ ਕੋਲ।
ਕਿਵੇਂ ਬੱਚੀ ਬਿਮਾਰ ਰਹਿੰਦੀ ਆ?
ਹਾਂ ਬਾਬਾ ਜੀ।
ਸਾਰੇ ਡਾਕਟਰਾਂ ਲਵੇ ਜਾਏ?
ਹਾਂ ਬਾਬਾ ਜੀ, ਜਾਏ।
ਕਿਤੋਂ ਨਹੀਂ ਫਰਕ ਪਿਆ?
ਨਾ ਜੀ, ਭੋਰਾ ਵੀ ਫਰਕ ਨਹੀਂ।
ਆ ਜਾ ਪੁੱਤ ਓਏ, ਉਰੇ ਆ ਜਾ।
ਗੱਲ ਸੁਣ ਭੈਣ, ਬਾਬਾ ਤਾਂ ਜਾਣਕਾਰ ਹੈ,
ਬਹਿ ਜਾ ਨੀਚੇ। ਤੁਸੀਂ ਘਰ ਨਵਾਂ ਲਿਆ 2 ਮਹੀਨੇ ਪਹਿਲਾਂ?
ਹਾਂ ਬਾਬਾ, ਨਵਾਂ ਲਿਆ ਸੀ।
ਉਦੋਂ ਬਾਅਦ ਤੁਹਾਡੇ ਇਹ ਕੰਮ ਹੋਇਆ, ਨਾਲੇ ਤਾਂ ਜਵਾਕ ਬਿਮਾਰ ਰਹਿੰਦੇ ਨੇ।
ਹਾਂ ਬਾਬਾ।
ਕਦੇ ਕੋਈ ਬਿਮਾਰ ਹੋ ਜਾਂਦਾ, ਕਦੇ ਕੋਈ ਬਿਮਾਰ ਹੋ ਜਾਂਦਾ।
ਹਾਂ, ਠੀਕ ਹੀ ਨਹੀਂ ਰਹਿੰਦੇ ਬਾਬਾ।
ਉਦੋਂ ਬਾਅਦ ਤੁਹਾਨੂੰ ਘਰ ਨੇ ਬਰਕਤ ਹੀ ਨਹੀਂ ਦਿੱਤੀ।
ਨਾ।
ਨਾਲੇ ਤੇਰੇ ਘਰ ਵਾਲੇ ਦਾ ਕੰਮ ਨਹੀਂ ਚੱਲਦਾ।
ਹਾਂ, ਜਮੀ ਨਹੀਂ ਚੱਲਦਾ ਬਾਬਾ ਉਹਨਾਂ ਦਾ ਕੰਮ।
ਉਹ ਘਰ ਦੇ ਵਿੱਚ ਇੱਕ ਚੀਲ ਮਰੀ ਹੋਈ ਆ।
ਅੱਛਾ ਬਾਬਾ ਜੀ।
ਇਲਾਜ ਕਰ ਦੂੰਗਾ।
ਠੀਕ ਹੈ ਬਾਬਾ ਜੀ।
ਕੁੜੀ ਤੁਹਾਡੂ ਠੀਕ ਹੋ ਜੂ 2 ਦਿਨਾਂ 'ਚ।
ਠੀਕ ਹੈ ਬਾਬਾ ਜੀ, ਸੱਤ ਵਚਨ ਬਾਬਾ ਜੀ।
ਰੁਪਿਆ 10,000 ਲੱਗੂਗਾ।
ਬਾਬਾ, ਘੱਟ ਵੱਧ ਨਹੀਂ ਹੋ ਸਕਦਾ? ਸਾਡਾ ਜਦੋਂ ਕੰਮ ਹੀ ਨਹੀਂ ਚੱਲਦਾ, ਮੈਂ ਇੰਨੇ ਪੈਸੇ ਬਾਬਾ ਕਿਵੇਂ ਇਕੱਠੇ ਕਰੂੰਗੀ? ਕਿਸ਼ਤਾਂ ਨਾਲ ਲੈ ਲੂੰਗੀ 2-2 ਹਜ਼ਾਰ।
ਤੁਸੀਂ 5000 ਪਹਿਲਾਂ ਦੇ ਦਿਓ, 5000 ਦੇ ਦਿਓ ਬਾਅਦ ਚੋਂ, 2 ਦਿਨਾਂ ਬਾਅਦ ਚੋਂ। ਕੁੜੀ ਦਾ ਇਲਾਜ ਮੈਂ ਕਰ ਦੂੰ, ਥੌਲਾ ਪਾ ਦਿੰਦਾ, ਇਹ ਦਵਾਈ ਲੱਗਣ ਲੱਗ ਜੂ ਕੁੜੀਆਂ ਨੂੰ।
ਬਸ ਦਵਾਈ ਲੱਗਣਾ ਉਹ ਵੀ ਬਾਬਾ ਸਾਡੇ ਮੇਰੇ ਘਰ ਵਾਲਾ ਤਾਂ ਜਮਾਂ ਨਹੀਂ ਮੰਨਦਾ, ਉਹ ਤਾਂ ਵਿਸ਼ਵਾਸ ਨਹੀਂ ਕਰਦਾ। ਤੁਸੀਂ ਤਾਂ ਜਾਣੀ ਜਾਣੋ ਬਾਬਾ, ਸੋਥਾ ਤਾਂ ਕਿਸੇ ਗੱਲ ਦਾ ਲੁੱਕ ਨਹੀਂ ਦੇਖ, ਤੁਸੀਂ ਤਾਂ ਅੰਤਰਜਾਮੀ ਹੈ, ਦੇਖ ਹੀ ਲਿਆ ਹੋਣਾ।
ਬਸ ਬਸ, ਮੂਹਰੇ ਨਾ ਬੋਲ, ਇਲਾਜ ਕਰ ਦੂੰ ਕੁੜੀਆਂ ਦਾ, ਰੁਪਿਆ 10,000 ਲੱਗੂ। ਕੁੜੀ ਤੋਂ ਉੱਤੇ ਤਾਂ ਨਹੀਂ 10,000 ਰੁਪਿਆ?
ਕੋਈ ਨਹੀਂ ਬਾਬਾ, ਫਿਰ ਮੈਂ ਚੋਰੀਆਂ ਸਪੋਰੀਆਂ ਕਿਸੇ ਤੋਂ ਫੜ ਕੇ ਆ ਜਿਹੜੀਆਂ ਭੈਣਾਂ ਮੈਨੂੰ ਲੈ ਕੇ ਆਈਆਂ ਕਿ ਮੈਂ ਕੁੜੀ ਦਾ ਇਲਾਜ ਕਰਾਂ।
ਕੇਰਾ ਮੈਂ ਇਹਦੇ ਥੌਲਾ ਪਾ ਦਿੰਨਾ, ਉਦੋਂ ਬਾਅਦ ਤੁਸੀਂ ਪਰਸੋਂ ਫਿਰ ਲੈ ਆਇਓ ਫਿਰ।
ਠੀਕ ਹੈ ਬਾਬਾ ਜੀ। ਜੈ ਸਮੀਰੀ ਬਾਬੇ ਦੀ, ਬੋਲੋ ਸੰਗਤੋ, ਜੈ ਸਮੀਰੀ ਬਾਬੇ ਦੀ।
ਚੱਕਰ ਵੀ ਚੱਕਰ ਰੌਲਾ ਕਰੋ ਨਾ ਪਾਓ। ਲੈ ਥੌਲਾ ਪਾਤਾ ਇਹਦੇ, ਤੁਸੀਂ ਪਰਸੋਂ ਲੈ ਆਇਓ।
ਠੀਕ ਹੈ ਬਾਬਾ ਜੀ।
ਲੈ ਪ੍ਰਸ਼ਾਦ ਵੰਡਦੇ ਸੰਗਤਾਂ 'ਚ।
ਬਸ ਭੈਣੇ, ਠੀਕ ਹੋ ਜੂਗੀ ਹੁਣ ਜਮਾਂ ਤੇਰੀ ਧੀ। ਸਾਨੂੰ ਤਾਂ ਦੇਖ ਲੈ ਪੂਰਾ ਭਰੋਸਾ ਬਾਬਾ ਜੀ ਤੇ।
ਤਾਂ ਹੀ ਤਾਂ ਲੈ ਕੇ ਆਏ ਆ ਬਾਬਾ। ਆਪਾਂ ਉਹੀ ਉੱਥੇ ਜਾਂਦੇ ਸੀ।
ਨਾ ਨਾ ਭੈਣੇ, ਇੱਥੋਂ ਠੀਕ ਹੋ ਜੂ, ਆਪਾਂ ਨੂੰ ਤਾਂ ਪਤਾ ਹੀ ਹੈ।
ਹੈ ਬੀਬੀ, ਬੀਬੀ ਸਾਰਾ ਫਰਕ ਨਹੀਂ
ਹੋਰ।
ਯਕੀਨ ਰੱਖ, ਯਕੀਨ ਰੱਖ।
ਕੰਮ ਕਰਨਾ।
ਫਰਕ ਨਹੀਂ ਲੱਗਦਾ ਸੀ ਪਹਿਲਾਂ। ਹਾਂ, ਉਹ ਲੇਟ ਆਉਂਦਾ ਮੁੰਡਿਆਂ ਦਾ, ਅਸੀਂ ਤੇ ਰਲ ਜਾਂਦੇ ਆ ਮੁੰਡੇ।
ਚੱਲ ਭੈਣੇ, ਆ ਜਾ ਫਿਰ ਆਪਾਂ ਚੱਲੀਏ। ਫਿਰ ਹੁਣੇ ਹੀ ਠੀਕ ਹੋਈ ਕੁੜੀ ਤਾਂ ਤੇਰੀ।
ਚੱਲ ਫਿਰ ਠੀਕ ਹੈ। ਚੱਲ ਭੈਣੇ, ਜਿਉਂਦੀ ਵਸਦੀਆਂ ਰਹੋ ਜੀ ਨੇ ਤੁਸੀਂ ਮੈਨੂੰ ਬਾਬੇ ਦੀ ਦੱਸ ਪਾਤੀ।
ਚੰਗਾ। ਹੋਰ ਫਿਰ ਤਾਂ ਹੀ ਤਾਂ ਲੈ ਕੇ ਆਏ ਆ ਭੈਣੇ।
ਆਏ ਭੈਣੇ, ਆ ਜਾ ਫਿਰ, ਮੇਰੇ ਬੰਦਾ ਆਉਣ ਵਾਲਾ ਹੈ, ਮੇਰੇ ਉਹ ਨਾ ਥੋੜਾ ਪਾ ਦੇ ਕਿਤੇ।
ਹੈ ਕਿਰਨਾ ਦੀਦੀ, ਪੁੱਛਣਾ ਤਾਂ ਬਾਬਾ ਜੀ ਤੋਂ ਆਪਾਂ ਵੀ ਸੀ।
ਚੱਲ ਜੈ ਬਾਬਾ ਜੀ।
ਗੱਲ ਕਰ, ਹੁਣ ਪਰਸੋਂ ਆਵਾਂਗੇ ਨਾ, ਹਨਾ, ਪਰਸੋਂ ਆਵਾਂਗੇ।
ਜੈ ਹੋ, ਜੈ ਹੋ, ਜੈ ਹੋ।
ਪਰਸੋਂ ਆਏ।
ਹਾਂ, ਠੀਕ ਹੈ ਫਿਰ।
ਪਰਸੋਂ ਆ ਗਏ ਬਾਬਾ ਜੀ?
ਪਰਸੋਂ ਆਇਓ, ਪਰਸੋਂ ਇਲਾਜ ਕਰ ਦਾਂਗੇ ਇਹਦਾ ਪੱਕਾ ਜਮਾ ਗੁੜੀਆ ਦਾ।
ਚਲੋ।
ਗੱਲ ਸੁਣ ਲਾ ਓਏ, ਇਹ ਜਾਣ ਨਾ ਦੀ, ਮੋਟੀ ਸਾਮੀ ਆ।
ਠੀਕ ਹੈ।
ਜਾ ਕੇ ਉਹਨਾਂ ਨੂੰ ਕਰ ਕਾਬੂ, ਜਾ।
ਹਾਂ, ਮੈਂ ਜਾਣਾ ਜੀ। ਭਾਈ, ਇੱਕ ਮਿੰਟ।
ਹਾਂਜੀ ਵੀਰੇ।
ਤੁਸੀਂ ਜਾਓ ਨਾ ਜੀ, ਬਾਬਾ ਜੀ ਨਾ ਜਾਨੀ ਜਾਨ ਨੇ ਸਭ। ਪਤਾ ਕੀ ਹੈ, ਪੈਸੇ ਕਿਵੇਂ ਉਹ ਨਾ ਕਰੋ ਤੁਸੀਂ, ਘਬਰਾਹਟ ਨਾ ਕਰੋ ਵੀ ਮਤਲਬ ਇੱਕ ਪਾਸੇ ਪੈਸੇ ਤਾਂ ਕੋਈ ਗੱਲ ਨਹੀਂ, ਬਾਬਾ ਜੀ ਇਲਾਜ ਕਰ ਦੇਣਗੇ ਵਧੀਆ ਤੁਹਾਡਾ।
ਅੱਛਾ, ਪੱਕਾ ਇਲਾਜ ਕਰ ਤੁਸੀਂ ਕਿੰਨੇ ਕੁ ਚਿਰ ਦੇ ਬਾਬੇ ਦੇ ਚੇਲੇ ਬਣੇ ਹੋ?
ਹਾਂ ਜੀ, ਹਾਂ, ਪੱਕਾ ਕਰ ਦੇਣਗੇ, ਪੱਕਾ। ਕੋਈ ਨਾ। ਬਾਬੇ ਕੋਲ ਤਾਂ ਮੈਂ ਕਾਫੀ ਟਾਈਮ ਤੋਂ ਜੀ।
ਸਾਲਾਂ ਤੋਂ ਹੀ ਹੋ?
ਹਾਂ, 3-4 ਸਾਲਾਂ ਤੋਂ ਜੀ।
ਅੱਛਾ।
ਹਾਂਜੀ, ਹਾਂਜੀ।
ਨਾ ਵੀਰੇ, ਸਾਨੂੰ ਪੂਰਾ ਭਰੋਸਾ ਹੈ, ਤਾਂ ਅਸੀਂ ਲੈ ਕੇ ਆਏ ਹਾਂ।
ਨਹੀਂ, ਨਹੀਂ, ਹਾਂਜੀ, ਹਾਂਜੀ, ਬਾਬਾ ਜੀ ਕਰ ਦੇਣਗੇ, ਕੋਈ ਗੱਲ ਨਹੀਂ, ਇਲਾਜ, ਕੋਈ ਪੈਸੇ ਹੋਰ ਨਾ ਕੋਈ ਥੋੜਾ ਮੋਟਾ ਲੈਸ ਕਰਾ ਦਾਂਗੇ।
ਕੋਈ ਨਾ।
ਹਾਂਜੀ, ਹਾਂਜੀ।
ਕੋਈ ਨਾ, ਆਪਾਂ ਘਰੇ ਜਾ ਕੇ ਗੱਲ ਕਰਦੇ ਹਾਂ।
ਹਾਂਜੀ।
ਕੋਈ ਨਾ ਜੀ, ਅਸੀਂ ਵੀਰੇ ਜ਼ਰੂਰ ਲੈ ਕੇ ਆਵਾਂਗੇ ਪਰਸੋਂ।
ਨਾ, ਨਾ, ਹਾਂ ਜੀ,
ਹਾਂ, ਕੋਈ ਗੱਲ ਨਹੀਂ।
ਠੀਕ ਹੈ ਜੀ।
ਜਿੰਨੇ ਪੈਸੇ
ਕੁਛ ਨਹੀਂ ਹੈਗਾ।
ਹਾਂਜੀ,
ਜਿੰਨੇ ਪੈਸੇ ਕਹੇ ਨੇ ਬਾਬੇ ਨੇ, ਮੈਂ ਤਾਂ ਉਨੀ ਦੇ ਦੂੰ, ਬਸ ਮੇਰੀ ਗੁੜੀਆ ਠੀਕ ਹੋਣੀ ਚਾਹੀਦੀ ਹੈ।
ਨਾ, ਨਾ, ਪੱਕਾ ਪੱਕਾ ਇਲਾਜ ਕਰਨੇ ਬਾਬਾ ਜੀ, ਕੋਈ ਇਹੋ ਜਿਹੀ ਗੱਲ ਨਹੀਂ।
ਚੰਗਾ।
ਹਾਂ ਜੀ, ਹਾਂਜੀ, ਮੈਂ ਪੱਕਾ ਹਾਂਜੀ।
ਪਰਸੋਂ ਆਏ।
ਕਿਵੇਂ ਪੁੱਤ ਹੁਣ?
ਠੀਕ ਨਹੀਂ ਹੈਗੀ ਬਾਬਾ ਜੀ, ਭੋਰਾ ਵੀ ਫਰਕ ਨਹੀਂ।
ਪਹਿਲਾਂ ਪੈਸੇ ਤਾਂ ਦੇ ਦਿਓ, ਫੇਰ ਹੀ ਬਾਬਾ ਢਾਲਾ ਲਾਹੂਗਾ, ਫੇਰ ਹੀ ਫਰਕ ਪਊਗਾ ਇਹ ਤਾਂ।
ਜਿਵੇਂ ਹੁਣ ਕੱਲ ਬਾਬੇ ਨੇ ਥੌਲਾ ਪਾਇਆ ਸੀ, ਮਾੜਾ ਮੋਟਾ ਤਾਂ ਫਰਕ ਪੈਣਾ ਚਾਹੀਦਾ ਸੀ, ਭੋਰਾ ਵੀ ਨਹੀਂ ਪਿਆ ਫਰਕ।
ਹੋਰ ਹਜੇ ਪੈਸੇ ਚਾਹੀਦੇ ਆ ਬਾਬੇ ਨੂੰ, ਮਾੜਾ ਜਿਹਾ ਦੇਖੂਗਾ ਵੀ।
ਵੀ ਫਿਰ ਬਾਬਾ ਉਹ ਢਾਲੇ ਤੋਂ ਨਹੀਂ ਲਾਉਂਦਾ ਗਾ, ਸਮਾਨ ਲਿਆਉਣਾ ਪਊ। ਕਈ ਤਾਂ ਸਮਾਨ ਵੀ ਲਿਆ ਕੇ ਦਿੰਦੇ ਆ ਬਾਬਾ, ਪੈਸੇ।
ਬੀਬੀ, ਪਹਿਲਾਂ ਪੈਸੇ ਲੱਗਣਗੇ, ਫੇਰ ਸਮਾਨ ਲੱਗੂਗਾ, ਫੇਰ ਕੁੜੀ ਠੀਕ ਹੋ ਜੂ। ਤੁਸੀਂ ਵਿਸ਼ਵਾਸ ਰੱਖੋ, ਜੇ ਵਿਸ਼ਵਾਸ ਕਰਕੇ ਆਏ ਹੋ ਤਾਂ ਠੀਕ ਹੈ।
ਵਿਸ਼ਵਾਸ ਤਾਂ ਮੈਨੂੰ ਬਾਬਾ ਜੀ ਹੈਗਾ ਹੈ, ਗੱਲ ਕਰ ਬਾਹਲੇ ਬਾਬੇ ਬਾਬਾ ਸਮਾਨ ਵੀ ਨਹੀਂ ਲਾਣਾ।
ਨਹੀਂ, ਪਹਿਲਾਂ ਪੈਸੇ ਲਓ, ਫੇਰ ਹੀ ਉਹ ਹੋਊ, ਫਰਕ ਪਊ। ਲੈ ਆਇਓ ਪੈਸੇ ਤੁਸੀਂ।
ਪੈਸੇ ਫੜਾ ਦੇ।
ਅਸੀਂ ਸਮਾਨ ਲਿਖ ਕੇ ਦੇ ਦਿਓ, ਤੁਸੀਂ ਸਮਾਨ ਲਿਆ ਕੇ ਬਾਬਾ।
ਤੁਸੀਂ ਪੈਸੇ ਦੇ ਦਿਓ, ਅਸੀਂ ਆਪ ਹੀ ਕਰ ਦਾਂਗੇ।
ਚਲ ਭਾਈ ਆ ਲੈ ਬਾਬਾ, ਪੈਸੇ ਤਾਂ ਮੈਂ ਲੈ ਕੇ ਆਈ ਸੀ, ਮੇਰੀ ਕੁੜੀ ਠੀਕ ਹੋਣੀ ਚਾਹੀਦੀ।
ਹੋ ਜੂਗੀ। ਆ ਜਾ ਪੁੱਤਰ, ਅੱਗੇ ਆ ਜਾ, ਰੱਖ ਕੋਲੇ।
ਪੁੱਤ, ਥੌਲਾ ਪਵਾ ਲਾ ਬਾਬਾ ਜੀ।
ਲੈ, ਪਰਸੋਂ ਤੱਕ ਠੀਕ ਹੋ ਜੂ ਕੁੜੀ। ਇਹਨੂੰ ਕੋਈ ਦਵਾਈ ਨਹੀਂ ਦੇਣੀ, ਕੁਛ ਨਹੀਂ ਦੇਣਾ ਇਹਨੂੰ।
ਦਵਾਈ ਤੋਂ ਵੀ ਨਹੀਂ ਠੀਕ ਹੋ ਜੂ?
ਹਾਂ, ਕੁਛ ਨਹੀਂ ਦੇਣਾ ਇਹਨੂੰ, ਆਪੇ ਠੀਕ ਹੋ ਜੂਗੀ। ਅਸੀਂ ਕਰ ਦਾਂਗੇ ਇਹਦਾ ਉਹ ਇਲਾਜ।
ਭਰੋਸਾ ਰੱਖੋ ਬਾਬੇ ਤੇ।
ਜੈ ਬਾਬਿਆਂ ਦੀ, ਬਿਨਾਂ ਦਵਾਈ ਤੋਂ ਠੀਕ ਹੋ ਜੂ, ਥੌਲੇ ਨਾਲ ਹੀ। ਠੀਕ ਹੈ ਬਾਬਾ ਜੀ।
ਠੀਕ ਆ ਬੱਚਾ, ਜਾਓ ਹੁਣ ਤੁਸੀਂ।
ਚਲੋ ਭੈਣ ਜੀ, ਚਲੋ। ਬੜਾ ਕਰਨੀ ਵਾਲਾ ਬਾਬਾ ਹੈ।
ਬਾਬਾ, ਪ੍ਰਸ਼ਾਦ ਤਾਂ ਦੇ ਦੇ ਭਰਾ।
ਲੈ ਬੱਚਾ, ਪ੍ਰਸ਼ਾਦ ਵੰਡ ਇਹਨਾਂ ਨੂੰ।
ਚਾਹ ਪੀਓਗੇ ਬੱਚਾ?
ਨਾ ਬਸ ਬਾਬਾ ਜੀ, ਚਾਹ ਨਹੀਂ ਪੀਣੀ।
ਪੀ ਜਾਂਦੇ, ਦੂਰੋਂ ਆਏ ਹੋਵੋਗੇ।
ਬਸ ਜੀ ਬਸ। ਕੁੜੀ ਠੀਕ ਹੋ ਜਾਏ ਬਾਬਾ ਜੀ, ਸਾਨੂੰ ਤਾਂ ਇੰਨਾ ਹੀ ਬਹੁਤ ਹੈ।
ਹੋਰ ਰੋਟੀ ਪਾਣੀ ਖਾ ਕੇ ਵਗ ਜਾਂਦੇ।
ਬਸ ਬਾਬਾ ਜੀ ਬਸ। ਤੁਹਾਡੇ ਤਾਂ ਨੀਤ ਹੀ ਬਾਹਲੀ ਮਾੜੀ ਹੈ ਚੇਲੇ ਦੀ ਜੀ, ਦੇਖੇ ਪ੍ਰਸ਼ਾਦ ਦਿੱਤਾ।
ਹੋਰ ਦੇ ਦੇ ਪੁੱਤਰ।
ਚੱਲ ਕੋਈ ਨਾ।
ਉਹ ਤੇ ਤੋਂ ਠੀਕ ਨਹੀਂ ਦਿੱਤਾ ਜਾਂਦਾ ਪ੍ਰਸ਼ਾਦ, ਬੇਇੱਜ਼ਤੀ ਕਰਾਈ ਜਾਂਦਾ ਬਾਬਿਆਂ ਦੀ ਤੂੰ।
ਓਏ ਹੁਣ ਐ ਤਾਂ ਬਾਹਲਾ ਮੰਗਣਗੇ, ਐ ਤਾਂ ਮਾੜੀ ਹੀ ਰਹਿ ਜੂ, ਆਪਣੇ ਕੋਲੇ ਪੈਸੇ ਵੱਧ ਲੱਗਣਗੇ।
ਕੁਛ ਨਹੀਂ ਹੁੰਦਾ, ਇੰਨੇ ਪੈਸੇ ਲੈ ਤਾਂ ਲਏ ਹੁਣ 10,000 ਰੁਪਇਆ, ਹੋਰ ਕਿੰਨੇ ਕੁ ਲੈਣੇ ਆ?
ਵੱਧ ਹੀ ਦੇ ਦਿਆ ਕਰਾਂਗੇ।
ਵੱਧ ਕਹਿ ਦਿਆ ਕਰ ਅਗਲੇ ਨੂੰ ਪੈਸੇ ਜੇ ਐਂ ਹੋਣ ਹੁੰਦਾ।
ਮੰਮਾ।
ਹਾਂਜੀ ਪੁੱਤ।
ਮੰਮਾ, ਮੈਨੂੰ ਘਬਰਾਹਟ ਹੋ ਜਾਂਦੀ ਹੈ, ਮੇਰਾ ਜੀ ਕੱਚਾ ਹੋ ਜਾਂਦਾ।
ਖੜ ਜਾ ਪੁੱਤ, ਚੁੱਪ ਕਰ 2 ਮਿੰਟ, ਮੈਂ ਤੇਰੇ ਪਾਪਾ ਨੂੰ ਫੋਨ ਕਰਦੀ ਆ। ਤੈਨੂੰ ਨਾ ਡਾਕਟਰ ਤੇ ਲੈ ਕੇ ਜਾਨੀ ਆ ਹੁਣੀ, ਬੱਚਿਆਂ ਵਾਲੇ ਦੇ ਲੈ ਜਾਵਾਂਗੀ, ਠੀਕ ਹੈ? ਹੈਲੋ, ਰਿੰਗ ਤਾਂ ਜਾਈ ਜਾਂਦੀ ਹੈ, ਚੱਕਿਆ ਨਹੀਂ। ਇੱਕ ਤਾਂ ਕਾਹਲੀ ਚ ਫੋਨ ਕਿਹੜਾ ਲੱਗਦਾ ਛੇਤੀ। ਹੈਲੋ ਜੀ, ਜਲਦੀ ਆਇਓ, ਖੁਸ਼ੀ ਨੂੰ ਨਾ ਬੁਖਾਰ ਬਾਹਲਾ ਹੋਇਆ ਪਿਆਗਾ, ਲੈ ਕੇ ਜਾਣਾ ਇਹਨਾਂ ਨੂੰ, ਆਇਓ। ਬਸ ਪੁੱਤ ਆਉਂਦੇ ਆ ਪਾਪਾ, ਆਪਾਂ ਚੱਲਦੇ ਆ, ਠੀਕ ਹੈ?
ਜਲਦੀ ਕਰੋ ਜੀ।
ਚੱਲ ਖੁਸ਼ੀ, ਤੇਰੇ ਪਾਪਾ ਆ ਗਏ, ਛੇਤੀ ਲੈ ਕੇ ਚੱਲ। ਚੱਲ ਪੁੱਤ, ਛੇਤੀ ਜਲਦੀ ਕਰ।
ਗੋਦੀ ਚੱਕ ਲਓ।
ਜਲਦੀ।
ਕੀ ਹੋ ਗਿਆ ਕੁੜੇ, ਕੀ ਹੋ ਗਿਆ?
ਨਹੀਂ ਨਹੀਂ, ਇਹਨੂੰ ਤਾਂ ਬੁਖਾਰ ਚੜ ਗਿਆ। ਗੁਰਜੰਟ ਡਾਕਟਰ ਦੇ ਆ ਜਾਓ, ਉੱਥੇ ਜਾਂਦੇ ਆ ਅਸੀਂ ਵੀ। ਗੁਰਜੰਟ ਦੇ, ਗੁਰਜੰਟ ਦੇ ਉੱਥੇ ਆ ਜੀ।
ਬੈਠੇ ਡਾਕਟਰ ਸਾਹਿਬ ਤਾਂ।
ਬੈਠੇ ਨੇ, ਆ ਛੇਤੀ ਆ। ਸਤਿ ਸ਼੍ਰੀ ਅਕਾਲ ਜੀ। ਆ ਜਲਦੀ ਦੇਖੋ ਜੀ,
ਪਹਿਲਾਂ ਇੱਧਰ ਲਿਆਓ।
ਜਲਦੀ ਜੀ, ਇੱਥੇ ਪਾ ਲਓ ਜੀ।
ਹਾਂ, ਇੱਥੇ ਪਾ ਲਓ।
ਚੱਲ ਪੁੱਤ, ਪੈ ਜਾ।
ਮੰਮਾ।
ਹਾਂ ਬੇਟਾ।
ਮੇਰਾ ਬਾਹਲਾ ਸਿਰ ਦਰਦ ਹੋ ਜਾਂਦਾ।
ਕੋਈ ਨਹੀਂ, ਕੋਈ ਨਹੀਂ ਬੇਟਾ।
ਘਬਰਾਹਟ ਵੀ ਹੋ ਜਾਂਦੀ ਹੈ ਮੰਮਾ।
ਕੋਈ ਨਹੀਂ, ਕੋਈ ਨਹੀਂ ਬੇਟਾ, ਠੀਕ ਹੋ ਜਾਓਗੇ ਹੁਣ।
ਕਿੰਨੇ ਦਿਨ ਹੋ ਗਏ ਇਹਨੂੰ ਬੁਖਾਰ ਹੋਏ ਨੂੰ?
ਇਹਨੂੰ 4-5 ਦਿਨ ਹੋ ਗਏ ਜੀ।
ਤੇ ਦਵਾਈ ਕੋਈ ਦਵਾਈ ਕਿਸੇ ਨੂੰ?
ਤਿੰਨ ਚਾਰ ਡਾਕਟਰਾਂ ਨੂੰ ਦਵਾਈ ਸੀ।
ਜੀਭ ਕੱਢੀ ਪੁੱਤ। ਕਿੰਨੇ ਦਿਨ ਹੋ ਗਏ ਬੁਖਾਰ ਹੋਏ ਨੂੰ?
ਅੰਕਲ, ਬਹੁਤ ਦਿਨ ਹੋ ਗਏ।
ਜੀ ਕੱਚਾ ਹੁੰਦਾ ਹੁਣ? ਕੀ ਕਰਦੇ ਰਹੇ ਇੰਨੇ ਦਿਨ?
ਕੁਛ ਨਹੀਂ ਪਾਈ ਸੀ।
ਥੌਲੇ ਪਵਾਏ ਗਏ?
ਹਾਂ।
ਕਿੱਥੇ ਪਵਾਇਆ ਥੌਲਾ? ਇਹਦਾ ਸੀਰੀਅਸ ਹੈ, ਇਹਨੂੰ ਜੀਭ ਕੱਢ ਗਿਆ। ਪਾਣੀ ਦੀ ਵੀ ਕਮੀ ਹੈ ਜੀ ਇਹਨੂੰ ਤਾਂ। ਬੱਚਿਆਂ ਦੇ ਡਾਕਟਰ ਦੇ ਲੈ ਜਾਓ ਛੇਤੀ, ਤੇ ਨਹੀਂ ਫਿਰ ਜਵਾਕ ਦਾ ਮੁਸ਼ਕਲ ਹੈ। ਥੌਲਿਆਂ ਨਾਲ ਨਹੀਂ ਆਰਾਮ ਆਉਂਦਾ, ਠੀਕ ਹੈ ਨਾ?
ਕਿਹੜੇ ਡਾਕਟਰ ਲੈ ਕੇ ਜਾਈਏ?
ਬੱਚਿਆਂ ਦੇ ਲੈ ਜਾਓ ਬਸ, ਕਿੱਥੇ ਦੇ ਲੈ ਜਾਓ, ਉਹਦੇ ਕਟੌਦੀ ਦੇ ਲੈ ਜਾਓ।
ਠੀਕ ਹੈ ਜੀ।
ਕਿਉਂ ਐ ਵੀ ਇਹ ਤਾਂ ਡ੍ਰਿਪ ਵਗੈਰਾ ਲੱਗਣਗੇ, ਦਾਖਲ ਕਰਨੀ ਪਊਗੀ।
ਤੁਸੀਂ ਲਾ ਦਿਓ ਜੀ ਡ੍ਰਿਪ।
ਨਹੀਂ ਨਹੀਂ, ਬੱਚੇ ਦਾ ਕੰਮ ਹੈ ਜੀ ਇਹ, ਰਾਤ ਭਰ ਰੱਖਣਾ ਪਊਗਾ, ਠੀਕ ਹੈ ਨਾ?
ਫਿਰ ਮਾੜੀ ਮੋਟੀ ਕੋਈ ਮੈਡੀਸਿਨ ਦੇ ਦਿੰਦੇ ਜੀ।
ਮੈਡੀਸਨ ਹੈ ਵੀ ਹੁਣ ਤਾਂ ਕੋਈ ਦੂਰ ਹੀ ਨਹੀਂ, 10 ਮਿੰਟ ਲੱਗਣਗੇ, ਬੱਚਿਆਂ ਦੇ ਡਾਕਟਰ ਕੋਲ ਲੈ ਜਾਓ। ਮਾੜੀ ਮੋਟੀ ਮੈਡੀਸਨ ਨਾਲ ਠੀਕ ਹੋਣ ਵਾਲਾ ਨਹੀਂ ਹੈ ਜੀ, ਇਹਦਾ ਖਾਸਾ ਵਧਾਇਆ ਹੋਇਆ ਹੈ। ਠੀਕ ਹੈ ਨਾ, ਪਾਣੀ ਦੀ ਵੀ ਕਮੀ ਹੈ ਬੱਚੇ 'ਚ, ਪਾਣੀ ਦੀ ਕਮੀ।
ਮੈਂ ਹੁਣੀ ਲੈ ਜਾਂਦਾ ਫਿਰ ਹਨਾ ਜੀ।
ਹਾਂ ਹਾਂ, ਇਹਨੂੰ ਦਾਖਲ ਕਰਾਓ ਬੱਚੇ ਨੂੰ, ਠੀਕ ਹੋ ਜੂ, ਕੋਈ ਗੱਲ ਨਹੀਂ। ਮੈਂ ਤਾਂ ਅੱਗੇ ਤਵੀਤਾਂ ਨਾਲ ਨਹੀਂ ਠੀਕ ਹੁੰਦਾ।
ਜੀ ਮੈਂ ਐਂ ਕਹਿੰਦੀ ਸੀ ਤੁਸੀਂ ਗੱਡੀ ਲੈ ਆਉਂਦੇ, ਫਿਰ ਆਪਾਂ ਤਾਂ ਸਕੂਟੀ ਤੇ ਤਾਂ ਜਾਣੀ ਨਹੀਂ।
ਤਾਂ ਮੈਂ ਗੱਡੀ ਲੈ ਕੇ ਆਉਂਦਾ।
ਠੀਕ ਹੈ ਜੀ। ਇਹ ਤਾਂ ਮੰਨਦੇ ਨਹੀਂ ਹੈਗੇ ਡਾਕਟਰ ਸਾਹਿਬ ਵੀ ਸਿਆਣਿਆਂ ਸੁਣਿਆਂ ਨੂੰ।
ਹਾਂਜੀ।
ਉਹ ਤਾਂ ਨਾ ਮੇਰੀਆਂ ਸਹੇਲੀਆਂ ਆਈਆਂ ਗੁਆਂਢੀ ਦੀਆਂ, ਕਹਿੰਦੀ ਵੀ ਇੱਥੇ ਸਮੀਰੀ ਬਾਬਾ ਹੈਗਾ ਵੀ ਬਹੁਤ ਵਧੀਆ ਹੈ। ਮੈਨੂੰ ਕੱਲ ਉਹਦੇ ਕੋਲੇ ਧੱਕੇ ਨਾਲ ਲੈ ਵੀ ਇੱਕ ਥੋਲਾ ਪਾ ਦਿੰਦਾ ਉਹ ਤੇ ਬੱਚਾ ਠੀਕ ਹੋ ਜਾਂਦਾ ਹੈ। ਇਹ ਫਿਰ ਥੋਲੇ ਨਾਲ ਤਾਂ ਵੀ ਆਪਾਂ ਨੂੰ ਵੀ ਪਤਾ ਹੈ ਵੀ ਨਹੀਂ ਬੱਚਾ।
ਨਹੀਂ ਨਹੀਂ ਨਹੀਂ, ਥੋੜੇ ਦਾ ਕੰਮ ਹੀ ਨਹੀਂ।
ਤੇ ਉਹਨੇ ਤਾਂ ਸਾਨੂੰ,
ਪਾਣੀ ਦੀ ਕਮੀ ਹੈ, ਥੋੜੇ ਨਾਲ ਕਿਵੇਂ ਪੂਰੀ ਹੋਊ?
ਉਹਨੇ ਤਾਂ ਡਾਕਟਰ ਸਾਹਿਬ ਸਾਨੂੰ ਅੱਜ ਵੀ ਕਿਹਾ ਸੀ, ਕਹਿੰਦਾ ਤੁਸੀਂ ਥੋਲਾ ਲਵਾ ਦਿਓ।
ਨਾ ਨਾ ਨਾ, ਇਹਨੇ ਬੱਚੇ ਨੇ ਕਹਿ ਦਿੰਦਾ ਕੁਝ ਖਾਧਾ ਪੀਤਾ ਨਹੀਂ, ਵਿਚਾਰੀ ਦੀ ਪਾਣੀ ਦੀ ਕਮੀ ਹੈ, ਇਹਨੂੰ ਤਾਂ ਬੱਚਿਆਂ ਦੇ ਦਾਖਲ ਕਰਾਓ, ਛੇਤੀ ਕਰੋ।
ਹਾਂ ਵੀ
ਬਾਬਿਆਂ ਕੋਲੇ ਨਾ ਲਈ, ਫਿਰ ਉਹ ਕੁੜੀ ਲੰਕ ਜੂ ਨਹੀਂ।
ਠੀਕ ਹੈ ਜੀ, ਫਿਰ ਹੁਣ ਬਸ ਮੈਂ ਖੁਦ ਹੀ ਲੈ ਜਾਂਦੀ ਹਾਂ
ਹਾਂ, ਇਹਨੂੰ ਤਾਂ ਇਹਨੂੰ ਬੱਚਿਆਂ ਨੇ ਕਟੌਦੀ ਦੇ ਲੈ ਜਾਓ, ਦਾਖਲ ਕਰਾ ਦਿਓ ਬਸ।
ਠੀਕ ਹੈ,
ਤੜਕੇ ਨੂੰ ਕੁੜੀ ਠੀਕ ਹੋ ਜਾਊਗੀ, ਪਾਣੀ ਦੀ ਕਮੀ ਹੈ, ਹੋਰ ਕੋਈ ਗੱਲ ਨਹੀਂ।
ਠੀਕ ਹੈ। ਦੀਦੀ ਉਰੇ ਆਇਓ।
ਕੁਝ ਖਾਧਾ ਪੀਤਾ ਨਹੀਂ ਉਹਨਾਂ ਨੇ ਵਿਚਾਰੀ ਨੇ, ਕਈ ਦਿਨ ਹੋ ਗਏ ਨਾ।
ਤੁਸੀਂ ਤਾਂ ਮੈਨੂੰ, ਮੇਰੀ ਤਾਂ ਕੁੜੀ ਤੋਂ ਤੁਸੀਂ ਬੱਚੇ ਜਾ ਹੱਥ ਚਲਾਤੇ ਸੀ ਨਾ, ਮੇਰੀ ਤਾਂ ਕੁੜੀ ਜੰਮ ਜਾਂਦੀ ਤੇ ਤੁਸੀਂ ਮੈਨੂੰ ਕਹਿੰਦੇ ਸਮੀਰੀ ਬਾਬੇ ਕੋਲ ਵਗ ਜਾ।
ਵੀਰ ਬਾਬਾ ਦਾ ਇੰਨਾ ਵਧੀਆ ਹੈ ਭੈਣੇ, ਕੁਦਰਤੀ ਨਹੀਂ ਲੱਗੀ ਤੇਰੀ ਕੁੜੀ ਨੂੰ ਦਵਾਈ।
ਨਾਲੇ ਤਾਂ
ਤੇ ਮੂਰਤੀ ਘਰੇ ਹੈ?
ਆ ਜਾਓ, ਆ ਜਾਓ ਭੈਣੇ, ਘਰੇ ਹੀ ਆ।
ਕੁੜੀ ਕਿਵੇਂ ਹੈ ਤੇਰੀ? ਹੁਣ ਤਾਂ ਬਹੁਤ ਫਰਕ ਪੈ ਗਿਆ ਹੋਊਗਾ।
ਹਾਂ, ਕੁੜੀ ਤਾਂ ਜਮਾ ਠੀਕ ਹੋ ਗਈ ਭੈਣੇ, ਜਾਂਟੇ ਡਾਕਟਰ ਦੇ ਲੈ ਕੇ ਗਈ ਸੀ।
ਬਸ
ਤੁਸੀਂ ਤਾਂ ਮੇਰੇ 10,000 ਨੂੰ ਫੂਕ ਮਰਵਾਤੀ ਦੋਨਾਂ ਨੇ। ਬਾਬਿਆਂ ਕੋਲੇ ਕੀ ਹੁੰਦਾ, ਕੁੜੀ ਦਾ ਤਾਂ ਮੇਰੀ ਤਾਂ ਪਾਣੀ ਮੁੱਕ ਗਿਆ ਸੀ, ਮੇਰੀ ਧੀ ਮਰਵਾ ਕੇ ਧਰਤੀ ਸੀ ਬਣੀਆਂ ਸਿਆਣਿਆਂ ਦੀਆਂ।
ਲੈ ਕਰ ਲੋ ਭਲਾ ਕਿਸੇ ਦਾ, ਅੱਜ ਕੱਲ ਟਾਈਮ ਹੀ ਨਹੀਂ ਰਿਹਾ ਚੰਗੀ ਗੱਲ ਕਹਿਣ ਦਾ ਤਾਂ। ਸਾਡੇ ਤਾਂ ਭੈਣੇ ਬਥੇਰੇ ਕੰਮ ਹੋਏ ਨੇਗੇ, ਅਸੀਂ ਤਾਂ ਭੇਜਤਾ ਸੀ, ਸਾਨੂੰ ਕੀ ਲੋੜ ਸੀ ਭੇਜਣ ਦੀ।
ਆਪ ਤੂੰ ਉਹ ਮੈਨੂੰ ਇੰਨਾ ਕੁਛ ਬੋਲਿਆ ਡਾਕਟਰ, ਕਹਿੰਦਾ ਕੁੜੀ ਘੰਟਾ ਵੀ ਨਹੀਂ ਕੱਟਦੀ ਸੀ, ਕਹਿੰਦਾ ਕਟੌਦੀ ਇਹਦੇ ਲੈ ਜਾ। ਪਹਿਲਾਂ ਜਾਂਟੇ ਕੋਲੇ ਲੈ ਕੇ ਗਈ, ਜਾਂਟਾ ਮੈਨੂੰ ਕਹਿੰਦਾ ਕਟੌਦੀ ਇਹਦੇ ਲੈ ਜਾ। ਕਹਿੰਦਾ ਇਹੋ ਜਿਹੇ ਕਿਹਦੇ ਮਗਰ ਲੱਗ ਗਈ ਸੀ ਤੂੰ, ਕਹਿੰਦਾ ਭਾਈ ਕੁੜੀ ਮਾਰ ਕੇ ਬੈਠ ਗਈ ਸੀ ਆਪਦੀ।
ਸਾਡੇ ਤਾਂ ਬਥੇਰੇ ਕੰਮ ਕੀਤੇ ਨੇ ਭੈਣੇ ਸ਼ਹੀਦ ਬਾਬੇ ਨੇ।
ਕੀਤੇ ਨਾਲ ਮੇਰਾ ਬੰਦਾ ਵਗ ਗਿਆ ਨਾ, ਮੈਂ ਉਹਨੂੰ ਦੱਸਣ ਜੋਗਰੀ ਵੀ ਆਹ ਮੈਨੂੰ ਸਿਆਣਿਆਂ ਦੇ ਲੈ ਗਈ ਸੀ।
ਆਹੀ ਜਾਂਦੀ ਹੈ ਭੈਣੇ, ਮੈਂ ਤਾਂ ਆਪ ਨਹੀਂ ਜਾਂਦੀ ਸੀ, ਮੈਂ ਤਾਂ ਇਹਨੇ ਆਪਦੇ ਮਗਰ ਲਾ ਲਿਆ।
ਹੂੰ,
ਮੈਂ ਤਾਂ
ਹਾਂ, ਜਾ ਕੇ ਤੂੰ ਸਿਆਣੇ ਕੋਲੇ ਜਾ ਕੇ ਤੇਰਾ ਕਿੰਨਾ ਕੁ ਭਲਾ ਹੋ ਗਿਆ, ਕੀ ਬਣਾ ਲਿਆ ਤੂੰ?
ਕਰ ਲੋ। ਬਥੇਰਾ ਹੋਇਆ ਹੈਗਾ, ਬਥੇਰਾ
ਹੋਇਆ ਨਾਲੇ
ਦੇਖ
ਭਲਾ ਹੋ ਗਿਆ ਮੇਰਾ
ਹੋਰ।
ਕਿਰਨਾ ਭੈਣੇ, ਗੁੱਸਾ ਨਾ ਕਰੀ, ਮੈਂ ਵੀ ਤੇਰੇ ਆਖੇ ਤੋਂ ਵਗ ਗਈ ਸੀਗੀ, ਮੈਂ ਤਾਂ ਆਪ ਸਾਰਾ ਘਰ ਖੁੰਗਲ ਕਰ ਲਿਆ।
ਤਾਂ। ਆ ਦੇਖ ਲੈ,
ਹੋਰ ਕੀ ਹੁੰਦਾ ਭੈਣੇ, ਸਿਆਣਿਆਂ ਕੋਲੇ ਆਪਾਂ ਪੜ੍ਹ ਲਿਖ ਕੇ।
ਹੈਂ? ਮੈਂ ਤੇਰੇ ਕਹੇ ਤੇ ਮੈਂ ਤੇਰੇ ਕਹੇ ਤੋਂ।
ਹੋਰ
ਐ ਨਹੀਂ ਹੁੰਦਾ, ਆਪਦੀ ਸੋਚ ਵੀ ਵਰਤਣੀ ਚਾਹੀਦੀ ਹੈ।
ਆ ਸਾਡੀ ਸੋਚ ਤਾਂ ਭੈਣੇ ਇਹ ਹੈ, ਅਸੀਂ ਤਾਂ ਸਿਆਣਿਆਂ ਨੂੰ ਮੰਨਦੇ ਨਹੀਂ ਹੈਗੇ ਗੇ। ਜਿਹੜਾ ਡਾਕਟਰੀ ਇਲਾਜ ਹੈ ਉਹ ਤਾਂ ਡਾਕਟਰੀ ਇਲਾਜ ਹੁੰਦਾਗਾ।
ਫਿਰ ਤੂੰ ਆਪਦੇ ਬੰਦੇ ਨਾਲ ਰਾਇ ਕਰਨੀ ਸੀ ਭੈਣੇ।
ਭੈਣੇ ਉਹੀ ਤਾਂ ਮੇਰੇ ਗਲਤੀ ਰਹਿ ਗਈ, ਮੈਂ ਰਾਏ ਨਹੀਂ ਕਰੀ। ਹੁਣ ਵੀ ਮੈਂ ਦੱਸਣ ਜੋਗਰੀ ਨਹੀਂ ਵੀ ਮੈਂ 10 ਸਿਆਣਿਆਂ ਨੂੰ 10,000 ਰੁਪਇਆ ਫੂਕਤਾ, ਉਹ ਮੇਰੀ ਗੁੱਤਨੀ ਪੱਟ ਦੂਗਾ, ਨਾਲੇ ਭੈਣੇ ਤੁਹਾਡੇ ਘਰੇ ਜਾ ਵੜੂ ਵੀ ਤੂੰ ਲੈ ਕੇ ਕਾਹਤੋਂ ਗਈ ਸੀ।
ਸਾਡੇ ਘਰੇ ਤਾਂ ਕਿਉਂ ਜਾਵੇ ਭਾਈ?
ਨਾਲੇ ਦੇਖ ਭੈਣੇ, ਆਪਾਂ ਪੜ੍ਹੇ ਲਿਖੇ ਹੋ ਕੇ, ਗਲਤੀ ਮੇਰੀ ਵੀ ਹੈ, ਮੈਂ ਵੀ ਇਹਦੇ ਮਗਰ ਲੱਗ ਗਈ ਸੀ ਪਹਿਲਾਂ। ਜਦੋਂ ਆਪਾਂ ਨੂੰ ਸਾਰਾ ਪਤਾ ਹੈ ਵੀ ਜਿਹੜੀ ਬਿਮਾਰੀ ਆ ਉਹ ਦਵਾਈਆਂ ਨਾਲ ਹੀ ਠੀਕ ਹੋਊਗੀ। ਮੈਂ ਤਾਂ ਆਪ ਦੀਦੀ ਮਗਰ ਵਗ ਗਈ, ਮੇਰੇ ਤਾਂ ਬਾਹਲੇ ਛਿੱਤਰ ਪਏ ਆਪਦੇ ਘਰ ਵਾਲੇ ਤੋਂ।
ਜਸ਼ਨ ਤੂੰ ਇਹ ਤਾਂ ਇਹੋ ਜਿਹੀ ਹੈਗੀ ਆ, ਤੂੰ ਤਾਂ ਮੈਨੂੰ ਸਮਝਾ ਦਿੰਦੀ, ਇਹਦਾ ਤਾਂ ਦਿਮਾਗ ਨਹੀਂ ਕੰਮ ਕਰਦਾ।
ਹੁਣ ਮੈਂ ਇਹਦੇ ਬੈਠੀ ਤੋਂ ਭੈਣੇ ਕੀ ਕਹਿੰਦੀ, ਹਾਰ ਕੇ ਬਹਿ ਗਈ ਹਾਮੀ ਭਰ ਕੇ।
ਮਗਰ ਆ ਕੇ ਤੂੰ ਮੈਨੂੰ ਕਹਿ ਦਿੰਦੀ ਵੀ ਭੈਣੇ ਕੁਛ ਨਹੀਂ ਹੈਗਾ ਗਾ, ਚੱਲ ਮੈਨੂੰ ਵੀ ਦਿਮਾਗ ਖਰਾਬ ਹੋ ਗਿਆ।
ਅਸੀਂ ਤਾਂ ਬੀਬੀ ਤੈਨੂੰ ਵੀ ਕਹਿੰਦੇ ਆ ਵੀ ਤੂੰ ਵੀ ਨਾ ਜਾਇਆ ਕਰ, ਨਾ ਕਦੇ ਕਿਸੇ ਨੂੰ ਹੋਰ ਮੱਤ ਦੇ ਵੀ ਬਾਬਿਆਂ ਕੋਲੇ ਵਗ ਜਾ।
ਨਾ।
ਭੈਣੇ ਦੁਕਾਨਦਾਰੀਆਂ ਬਣਾ ਰੱਖੀਆਂ ਬਾਬਿਆਂ ਨੇ ਤਾਂ, ਬਾਬਿਆਂ ਕੋਲੇ ਕੁਛ ਨਹੀਂ।
ਮੈਂ ਹਾਂ ਕੰਨਿਆ ਦੇਵੀ ਦਾ ਤਰਸ ਆ ਗਿਆ ਸੀ, ਮੈਂ ਕਿਹਾ ਕੰਨਿਆ ਦੇਵੀ ਨਾਲ ਮੇਰੀ ਕੀ ਕੋਈ ਵੈਰ
ਤੇ ਉਹ ਤਾਂ
ਫੇਰ ਭੈਣੇ ਤੂੰ ਮੈਨੂੰ ਉਦੋਂ ਹੀ ਕਹਿ ਦਿੰਦੀ ਵੀ ਚੰਗੇ ਡਾਕਟਰ ਦੇ ਲੈ ਜਾਂਦੀ।
ਸੀਗਾ?
10 ਤਾਂ ਮੈਂ ਬਾਬੇ ਨੂੰ ਮੱਥਾ ਟੇਕਤਾ, 10 ਮੈਂ ਡਾਕਟਰ ਨੂੰ ਮੱਥਾ ਟੇਕਤਾ, ਮੈਂ ਤਾਂ 20 ਚ ਪੈ ਗਈ।
ਪਰ ਜਿਨ੍ਹਾਂ ਦੇ ਜਾਣੇ ਹੁੰਦੇ ਨੇ ਜਾਂਦੇ ਹੀ ਐ।
ਚੱਲ ਕੋਈ ਨਾ ਭੈਣੇ, ਹਜੇ ਵੀ ਤੇਰੀ ਧੀ ਠੀਕ ਹੋ ਗਈ। ਚੱਲ ਤੈਨੂੰ ਹੁਣ ਐ ਤਾਂ ਨਹੀਂ ਵੀ ਕੁੜੀ ਦੀ ਜਾਨ ਬਚ ਗਈ। ਜੇ ਕਿਤੇ ਇਕੱਲੇ ਸਿਆਣਿਆਂ ਕੋਲੇ ਤੁਰੀ ਫਿਰਦੀ ਫੇਰ ਕੀ ਕਰਦੀ, ਫੇਰ ਬਾਹਲਾ ਔਖਾ ਸੀ। ਚੱਲ ਹਜੇ ਵੀ ਕੁੜੀ ਠੀਕ ਹੋ ਗਈ, ਚੱਲ
ਸੌ ਸੌ ਮੈਨੂੰ ਝਿੜਕਾਂ ਦਵਾ ਉਹਨੇ ਜਸ਼ਨ, ਮੇਰੇ ਡਾਕਟਰ ਨੇ ਇੰਨੀ ਬੇਇੱਜ਼ਤੀ ਕੀਤੀ ਡਾਕਟਰ ਸਾਹਿਬ ਨੇ, ਨਾ ਮੈਂ ਬੋਲਣ ਜੋਗਰੀ।
ਪਰ ਠੀਕ ਹੋਣੀ ਚਾਹੀਦੀ ਐ।
ਕਹਿੰਦਾ ਭਾਈ ਸਿਆਣਿਆਂ ਤੋਂ ਕਹਿੰਦਾ ਥੌਲਿਆਂ ਨਾਲ ਕਿਤੇ ਕਹਿੰਦਾ ਠੀਕ ਹੁੰਦੇ ਹੁੰਦੇ ਆ ਬਿਮਾਰ ਲੋਕ। ਕੁੜੀ ਦਾ ਮੁੱਕਿਆ ਤਾਂ ਪਾਣੀ ਹੈ, ਕਹਿੰਦਾ ਉਹਨੇ ਸਿਰ ਤੇ ਹੱਥ ਧਰਤਾ, ਉਹ ਪਾਣੀ ਪੂਰਾ ਹੋ ਜੂ ਘਾਟ।
ਉਹ ਤਾਂ ਭੈਣੇ ਹੁਣ ਦੇਖ, ਆਪਣੇ ਵਰਗੀਆਂ ਬੁੜੀਆਂ ਵਿਚਾਰੀਆਂ ਜਿਹੜੀਆਂ ਅਨਪੜ੍ਹ ਹੁੰਦੀਆਂ, ਉਹ ਮਗਰ ਲੱਗ ਕੇ ਘਰ ਲਾਈ ਜਾਂਦੀਆਂ ਸਿਆਣਿਆਂ ਨੂੰ। ਹੁਣ ਸਿਆਣੇ ਵਿਚਾਰੇ ਆਪਣੇ ਪੈਰੋਂ ਉਹ ਪੈਸਾ ਕਮਾਉਂਦੇ ਆ ਵਿਚਾਰੇ, ਕੀ ਕਰਨ, ਉਹਨਾਂ ਨੇ ਵੀ ਘਰ ਤੋਰਨਾ। ਆਪਣਾ ਆਪ ਦਾ ਦਿਮਾਗ ਹੋਣਾ ਚਾਹੀਦਾ।
ਬਾਬਾ ਜੀ, ਮੇਰੇ ਘਰ ਵਾਲਾ ਦਾਰੂ ਵਾਲੇ ਪੀਂਦਾ ਜੀ, ਤਕਲੀਫ ਕਰਕੇ ਬੋਲਦਾ ਜੀ।
ਫਿਰ ਪੀ ਜਾਂਦੇ, ਤੈਨੂੰ ਕੀ ਕਹਿੰਦਾ ਬੀਬੀ?
ਬਾਬਾ ਜੀ, ਪੀ ਕੇ ਤੰਗ ਕਰਦਾ ਜੀ, ਬੱਚਿਆਂ ਨਾਲ ਲੜਦਾ ਗਾ ਜੀ।
ਜਦੋਂ ਦਾਰੂ ਪੀਵੇ ਉਹਦੇ ਗਲਾਸ 'ਚ ਆਹ ਪਾਣੀ ਮਿਲਾ ਦੀ ਪਹਿਲੇ, ਆਪੇ ਹਟ ਜੂਗਾ। ਬਹਿ ਜਾ ਭਾਈ।
ਮੈਨੂੰ ਲੱਗਦਾ ਬਾਬਾ ਜੀ, ਉਹ ਜਿਹੜੀ ਕੱਲ ਕੁੜੀ ਨੂੰ ਲੈ ਕੇ ਆਈ ਸੀ ਮਾਤਾ, ਉਹ ਅੱਜ ਫੇਰ ਤੁਰੇ ਆਉਂਦੇ ਆ, ਬਾਹਲੀ ਖੁਸ਼ੀ ਜਿਹੀ ਨਜ਼ਰ ਆਈ ਜਾਂਦੀ ਹੈ। ਕਿਤੇ ਠੀਕ ਤਾਂ ਨਹੀਂ ਹੋਗੀ?
ਉਹ ਕਾਹਦੇ ਨਾਲ ਠੀਕ ਹੋ ਗਈ? ਆਪਾਂ ਕੁਝ ਕੀਤਾ ਤਾਂ ਹੈ ਨਹੀਂ ਹੋਏ।
ਤੇ ਬਾਬਿਆਂ ਦੀ।
ਜੈ। ਕਿਵੇਂ ਆ ਪੁੱਤਰਾ? ਕਿਵੇਂ ਆ ਗੁੜੀਆ ਹੁਣ?
ਠੀਕ ਹੈ ਬਾਬਾ ਜੀ, ਜਮਾ ਠੀਕ ਹੋ ਗਈ।
ਕਿਹਾ ਸੀ ਨਾ ਤੁਹਾਨੂੰ।
ਹਾਂਜੀ, ਜਮਾ ਸੱਤ ਵਚਨ ਨੇ ਤੁਹਾਡੇ ਤਾਂ ਜਿਹੜੇ ਤੁਸੀਂ ਵਚਨ ਕਰਤੇ ਤੇ ਜਮਾ ਵੀ ਨਾ ਕੋਈ ਦਵਾਈ ਨਾ ਕੋਈ, ਵਧੀਆ ਥੋੜਾ ਪਾਇਆ ਬਾਬਾ ਜੀ, ਤੇ ਅਸੀਂ ਤਾਂ ਪੂਰੇ ਖੁਸ਼ ਹਾਂ।
ਹਾਂ। ਹਾਂ, ਤੁਸੀਂ ਤਾਂ ਵਿਸ਼ਵਾਸ ਨਹੀਂ ਕਰਦੇ ਸੀ, ਇਹ ਤਾਂ ਕੰਮ 80,000 ਵਾਲਾ ਸੀ, ਤੁਹਾਨੂੰ 10,000 ਚ ਕਰਕੇ ਦੇਤਾ।
ਹਾਂ, ਅੱਛਾ ਜੀ।
ਹਾਂ
ਤੇ ਚੱਲ ਬਾਬਾ ਜੀ, ਐਂ ਤਾਂ ਤੁਸੀਂ ਵੀ ਅਮੀਰ ਗਰੀਬ ਬੰਦਾ ਦੇਖ ਲੈਣੇ, ਅਸੀਂ ਤਾਂ ਗਰੀਬ
ਡਾਕਟਰ ਵੱਧ ਲੈਂਦੇ ਪੈਸੇ।
ਹਾਂ,
ਵਾਲੇ ਆ ਨਾ, ਵੀ ਇੰਨਾ ਵੀ ਮੈਂ ਤਾਂ ਮਸਾਂ ਹੀ ਕੀਤਾ ਬਾਬਾ ਜੀ।
ਇਹ ਤਾਂ ਬਸ 80,000 ਰੁਪਏ ਵਾਲਾ ਕੰਮ ਸੀ ਬਸ। ਚਲੋ ਐਂ ਕੋਈ ਗੱਲ ਨਹੀਂ, ਤੁਸੀਂ ਦੂਰੋਂ ਆਏ ਹੋ ਵੀ ਚੱਲ ਕੋਈ ਨਹੀਂ।
ਤੇ ਬਾਬਾ ਜੀ ਅਸੀਂ ਐਂ ਕਹਿੰਦੀ ਸੀ, ਭੈਣ ਕਹਿੰਦੀ ਵੀ ਆਪਾਂ ਖੁਸ਼ ਵਾਲੇ ਹੋ ਗਏ, ਕੁੜੀ ਠੀਕ ਹੈ, ਕਹਿੰਦੀ
ਠੀਕ ਹੈ ਬਾਬਾ।
ਹੂੰ,
ਵੀ ਸੇਵਾ ਕਰਨ ਜਾਣਾ ਬਾਬਾ ਜੀ ਨੂੰ।
ਕੋਈ ਨਹੀਂ ਬੱਚਾ, ਜਿੰਨੀ ਤੁਹਾਡੀ ਸ਼ਰਧਾ ਕੋਈ ਗੱਲ ਨਹੀਂ, ਕਰ ਜੋ, ਕੋਈ ਗੱਲ ਨਹੀਂ,
ਦੇਖ ਭੈਣੇ ਕਰੀਏ ਨਾ ਫਿਰ ਸੇਵਾ ਕਿੰਨੀ ਕੁ ਕਰਨੀ।
ਹਾਂ, ਫਿਰ ਮੈਂ ਕਿਹਾ ਮਾੜੇ ਬਾਬਾ ਜੀ ਹਵਾ ਜੀ ਚ ਖੁੱਲੇ ਜਾ ਜਾਂਦੇ ਇੱਥੇ, ਫਿਰ ਐਂ ਲੋਟ ਨਹੀਂ ਆਉਂਦਾ, ਨਾਲੇ ਸੰਗਤ ਬੈਠੀ ਆ ਬਾਬਾ ਜੀ, ਸੰਗਤ ਦੇ ਸਾਹਮਣੇ ਸੇਵਾ ਨਹੀਂ ਹੁੰਦੀ ਆ, ਦੇਖ ਆਂਟੀ
ਇੱਥੇ ਹੀ ਕਰ ਲਓ ਸੇਵਾ।
ਚਲ ਆ ਕੇ ਨਾ ਤੁਸੀਂ ਬਾਹਰ ਭੱਗ ਜਾਓ, ਅਸੀਂ ਗੱਲ ਕਰ।
ਬੈਠੀ ਆ। ਫਿਰ ਤੁਸੀਂ ਜ਼ਰੂਰ ਆਇਓ ਚੰਗਾ, ਚੇਲੇ ਨਾਲ ਹੀ ਰਹਿੰਦੇ ਹੁੰਦੇ ਆ ਬਾਬਿਆਂ ਦੇ।
ਹਾਂ, ਕੋਈ ਨੀ।
ਹਾਂ, ਫਿਰ ਅਸੀਂ ਨਾ ਸੇਵਾ ਕਰਨੀ ਹੈ,
ਹਾਂ, ਤੁਹਾਡਾ ਵੀ ਵਿੱਚ ਹੀ ਹਿੱਸਾ ਪਾਤੀ ਹੁੰਦਾ, ਹੱਥ ਹੁੰਦਾ ਕਿ ਕੋਈ ਨੀ। ਆ ਕੋਈ ਨੀ, ਸਾਨੂੰ ਤੈਨੂੰ 5000 ਵੱਧ ਦੇਵਾਂਗੇ।
ਬਸ 1000 ਕੁ ਰੁਪਈਆ ਮੇਰਾ ਵੀ ਰੱਖ ਲਿਓ।
ਵੱਧ ਦੇ ਦਾਂਗੇ, ਕੋਈ ਗੱਲ ਨੀ। ਬਸ ਤਾਂ ਖੁਸ਼ੀ ਵਾਲੇ ਹੈ। ਚੱਲ ਕੋਈ ਨਾ, ਤੁਸੀਂ ਮਾੜਾ ਜਿਹਾ ਸੰਗਤ ਨੂੰ ਦੇਖ ਕੇ ਫਿਰ ਆ ਜਾਓ।
ਬਾਬਾ ਜੀ ਆ ਜਾਓ ਪੱਕਾ ਤੁਸੀਂ ਬਾਹਰ, ਸੇਵਾ ਮੈਂ ਵੀ ਕਰਨੀ, ਮੇਰੇ ਵੀ ਕੰਮ ਬਾਹਲੇ ਸੁੱਧ ਹੋਏ।
ਠੀਕ ਹੈ ਬੀਬੀ, ਆ ਗਏ। ਅੱਜ ਤਾਂ ਚੰਗਾ ਮਾਨ ਸਨਮਾਨ ਮਿਲੂਗਾ। ਪਰ ਇਹ ਕਾਹਦੇ ਨਾਲ ਠੀਕ ਹੋ ਗਏ? ਆਪਾਂ ਕੁਛ ਕੀਤਾ ਤਾਂ ਹੈ ਨਹੀਂ।
ਕੋਈ
ਚੱਲ ਆਪਾਂ ਵੀ ਇਹਨਾਂ ਦੇ ਸਿਰ ਤੇ ਹੀ ਰੋਟੀ ਖਾਂਦੇ ਆ।
ਵਧੀਆ, ਇਹਨਾਂ ਨਾਲ ਹੀ ਆਪਣੇ ਪੈਸੇ ਆਈ ਜਾਂਦੇ ਆ, ਆਪਣਾ ਵਧੀਆ ਟਾਈਮ ਪਾਸ ਹੋਇਆ।
ਹੂੰ, ਚੱਲ ਚੱਲ ਮਾਨ ਤਾਨ ਕਰਾ ਕੇ ਆਈਏ।
ਚੱਲੀਏ।
ਯਾਰ ਇੱਥੇ ਹੀ ਸੱਦ ਲੈ ਯਾਰ, ਬਾਹਰ ਕਿੱਥੇ ਉਹ ਕਰਾਂਗੇ। ਜਾ,
ਤੁਸੀਂ ਉਹਨੂੰ ਬਾਬੇ ਨੇ ਅੰਦਰ ਹੀ ਬੁਲਾਇਆ, ਉੱਥੇ ਹੀ ਸੇਵਾ ਕਰਦੇ ਹੋ।
ਚਲੋ ਬੇਟੇ, ਅੰਦਰ ਆ ਜਾਂਦੇ ਆ।
ਕਿੰਨੀ ਕੁ ਸੇਵਾ ਕਰਦੀ ਹੈ ਬਾਬਾ?
ਤੁਹਾਡੀ ਸ਼ਰਧਾ ਇਹਦੀ ਵੀ ਕਰਦੇ ਵੀ ਬੱਚਾ ਆਪਣਾ ਨਾਲ ਹੀ ਹੈ।
ਕੋਈ ਗੱਲ ਨਹੀਂ ਬਾਬਾ ਜੀ, ਇਹਦੀ ਵੀ ਕਰਾਂਗੇ।
ਮੈਨੂੰ ਤਾਂ ਆਪ 4-5 ਸਾਲ ਹੋ ਗਏ।
ਅੱਛਾ, ਕੋਈ ਨਹੀਂ, ਫਿਰ ਇਹਦੀ ਵੀ ਸੇਵਾ ਕਰਾਂਗੇ। ਇਹ ਵੀ ਸਿੱਖ ਲਿਆ ਹੋਊਗਾ ਸੋਥੋਂ ਕੰਮ ਥੋੜਾ ਘਣਾ ਤਾਂ ਬਾਬਾ,
ਇਹਦੀ ਵੀ ਸੇਵਾ ਬਣਦੀ ਹੈ ਭੈਣੇ।
ਹੂੰ,
ਸਿਆਣਪਣੇ ਦਾ ਕੰਮ ਸਿਖਾਇਆ ਹੋਊ ਫਿਰ ਚੇਲਿਆਂ ਨੂੰ।
ਹਾਂ ਹਾਂ, ਇਹ ਵੀ ਨਾਲ ਹੀ ਰਹਿੰਦਾ।
ਹਾਂ, ਕੱਲ ਨੂੰ ਵਿਚਾਰਾ ਇਹ ਆਪਦਾ ਕਰੂ।
ਇਹ ਵੀ ਲੋਕਾਂ ਦਾ ਭਲਾ ਕਰਦੇ ਨੇ ਵਿਚਾਰੇ, ਭੋਲੇ ਭਾਲੇ ਲੋਕਾਂ ਦਾ। ਆ ਲੈ ਘਰ ਸੇਵਾ ਲੈ ਭੈਣੇ,
ਲੈ ਬਾਬਾ ਫਿਰ।
ਓਏ ਇਹ ਕਿਹੜੀ ਸੇਵਾ ਕਰਨ ਲੱਗ ਗਏ?
ਫੜ।
ਬਾਬਾ ਦੇ ਚੇਲੇ ਨੂੰ।
ਆ ਜਾਵੇ, ਫੜ ਲਓ ਨੀ ਇਹਨਾਂ ਨੂੰ, ਫੜ ਲਓ। ਲੋਕਾਂ ਨੂੰ ਲੁੱਟਦੇ ਆ, ਭੋਲੇ ਭਾਲੇ ਲੋਕਾਂ ਨੂੰ। ਫੜ ਲਓ ਇਹੋ ਜਿਹੇ ਬਾਬਿਆਂ ਨੂੰ। ਕਰੋ ਸੇਵਾ ਚੰਗੀ ਤਰ੍ਹਾਂ।
ਹਾਂ ਬੇਟੇ, ਕਿੰਨੇ ਬਾਬੂ
ਪਕੜੇ ਦਾ ਤਾਂ ਫੋਨ ਆ ਗਿਆ।
ਬਾਬਾ ਨਹੀਂ ਬਣੀ।
ਨਹੀਂ ਪਿਆ ਸੀ ਵੱਡਾ ਬਾਬਾ ਬੰਦਾ ਤੂੰ।
ਛੱਡੋ ਨਾ ਜੀ,
ਭੱਜ ਲਾ ਓਏ, ਚਲਾ ਓਏ।
ਸਤਿ ਸਾਰਿਆਂ ਨੂੰ।
ਠੀਕ ਆ ਜੀ ਸਾਰਿਆਂ ਨੂੰ। ਦਰਸ਼ਕੋ, ਸਾਡੀ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਵੀ ਪਖੰਡੀ ਬਾਬਿਆਂ ਤੋਂ ਆਪਾਂ ਨੂੰ ਬਚਣਾ ਚਾਹੀਦਾ ਹਨਾ। ਵੀ ਮਤਲਬ ਆਪਾਂ ਸਾਰਿਆਂ ਨੂੰ ਨਹੀਂ ਪਖੰਡੀ ਕਹਿੰਦੇ, ਵਿੱਚ ਸਹੀ ਵੀ ਨੇ ਹਨਾ। ਵਿੱਚ ਇਹ ਬਾਬਿਆਂ ਨੇ ਕਈਆਂ ਨੇ ਦੁਕਾਨਦਾਰੀਆਂ ਬਣਾ ਰੱਖੀਆਂ ਨਾ। ਵੀ ਮਤਲਬ ਕੋਈ ਵੀ ਆਪਣੀ ਇਹੋ ਜਿਹੀ ਚੀਜ਼ ਹੁੰਦੀ ਹੈ ਨਾ, ਜਿਵੇਂ ਘਰ ਕੋਈ ਬਿਮਾਰੀ ਹੁੰਦੀ ਹੈ ਤੇ ਆਪਾਂ ਨੂੰ ਡਾਕਟਰਾਂ ਕੋਲ ਜਾਣਾ ਚਾਹੀਦਾ ਹਨਾ। ਬਾਕੀ ਪਰਮਾਤਮਾ ਤੋਂ ਉੱਤੇ ਕੁਝ ਨਹੀਂ ਹੈਗਾ ਹਨਾ। ਬਾਕੀ ਤੁਹਾਨੂੰ ਇਹ ਸਾਡੀ ਵੀਡੀਓ ਕਿਵੇਂ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ ਨਾ। ਤਾਂ ਅਗਲੀ ਵੀਡੀਓ ਜਲਦੀ ਲੈ ਕੇ ਆਵਾਂਗੇ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਅਸੀਂ ਤਾਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਭੋਲੇ ਭਾਲੇ ਲੋਕ ਵਿਚਾਰੇ ਕਈ ਵਾਰੀ ਅਨਪੜ੍ਹਤਾ ਦੇ ਕਾਰਨ, ਕਈ ਵਾਰੀ ਉਹਨਾਂ ਦਾ ਕੋਈ ਕੰਮ ਨਹੀਂ ਸੈੱਟ ਆਉਂਦਾ ਤਾਂ ਉਹ ਜਾਂਦੇ ਨੇ ਪਖੰਡੀ ਬਾਬਿਆਂ ਕੋਲੇ, ਜਦ ਕਿ ਉੱਥੇ ਸਿਰਫ ਆਪਾਂ ਇੱਕ ਆਪਦਾ ਪੈਸਾ ਖਰਾਬ ਕਰਦੇ ਹਾਂ, ਹੋਰ ਉੱਥੋਂ ਆਪਾਂ ਨੂੰ ਕੁਝ ਨਹੀਂ ਮਿਲਦਾ।
ਇਹੀ ਬਣਾਈ ਹੈ ਨਾ, ਕੁਛ ਦੇ ਵਿੱਚ ਸਹੀ ਵੀ ਹੈਗੇ ਨੇ, ਵਿੱਚ ਕਈ ਹੈਗੇ ਆ ਜਿਨ੍ਹਾਂ ਨੇ ਦੁਕਾਨਦਾਰੀਆਂ ਬਣਾਈਆਂ ਹੋਈਆਂ ਨੇ। ਠੀਕ ਹੈ।
ਠੀਕ ਹੈ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਧੰਨਵਾਦ।
Thank you.